ਦੇ ਉਧਰ ਇੱਕ ਪਾਸੇ ਅਮਰੀਕਾ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਚੋਂ ਡਿਪੋਰਟ ਕੀਤਾ ਜਾ ਰਿਹਾ ਹੈ ਤਾਂ ਦੂਜੇ ਪਾਸੇ ਕੈਨੇਡਾ ਪਹੁੰਚਦਿਆਂ ਹੀ ਪਤਨੀ ਨੇ ਆਪਣੇ ਪਤੀ ਨੂੰ ਤਲਾਕ ਦੇ ਕਾਗਜ਼ ਭੇਜ ਦਿੱਤੇ ਨੇ ਸੋ ਮਾਮਲਾ ਮਾਚੀਵਾੜਾ ਇਲਾਕੇ ਦਾ ਹੈ ਜਿੱਥੇ ਪਿੰਡ ਸ਼ੇਰੀਆਂ ਦੇ ਨੌਜਵਾਨ ਪ੍ਰਿਤਪਾਲ ਸਿੰਘ ਦੀ ਸ਼ਿਕਾਇਤ ਦੇ ਉੱਤੇ ਮਾਚੀਵਾੜਾ ਪੁਲਿਸ ਵੱਲੋਂ ਕੈਨੇਡਾ 31 ਲੱਖ ਰੁਪਏ ਖਰਚ ਕਰਕੇ ਭੇਜੀ ਪਤਨੀ ਜਤਿੰਦਰ ਕੌਰ ਸੋਹਰਾ ਜਰਨੈਲ ਸਿੰਘ ਸੱਸ ਬਲਵਿੰਦਰ ਕੌਰ ਵਾਸੀ ਚਰਾਨ ਜ਼ਿਲ੍ਹਾ ਨਵਾਂ ਸ਼ਹਿਰ ਦੇ ਖਿਲਾਫ ਵੱਖ-ਵੱਖ ਧਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਸੋ ਬਿਆਨ ਕਰਤਾ ਦੇ ਅਨੁਸਾਰ 6 ਮਈ 2018 ਨੂੰ ਮੇਰਾ ਤੇ ਜਤਿੰਦਰ ਕੋਰ ਦਾ ਪੂਰੇ ਰੀਤੀ ਰਿਵਾਜਾਂ ਦੇ ਨਾਲ ਵਿਆਹ ਹੋਇਆ ਸੀ ਜੋ ਸ਼ਿਕਾਇਤ ਕਰਤਾ ਦੇ ਅਨੁਸਾਰ ਤਿੰਨ ਵਾਰ ਆਈਲੈਂਡਸ ਦੀ ਤਿਆਰੀ ਤੇ ਪੇਪਰ ਦੇਣ ਤੋਂ ਬਾਅਦ ਜਤਿੰਦਰ ਕੋਰ ਦੇ 6.5 ਬੈਂਡ ਆਏ ਅਤੇ 31 ਲੱਖ ਰੁਪਏ ਖਰਚ ਕੇ ਉਸ ਨੂੰ ਕੈਨੇਡਾ ਯਾਨੀ ਕਿ ਵਿਦੇਸ਼ ਭੇਜਿਆ ਗਿਆ ਸੋ ਪ੍ਰਿਤਪਾਲ ਸਿੰਘ ਦੇ ਅਨੁਸਾਰ ਜਦੋਂ ਉਹ ਆਪਣੀ ਵਿਦੇਸ਼ ਗਈ ਪਤਨੀ ਨੂੰ ਫਾਈਲ ਲਾਉਣ ਲਈ ਬਾਰ-ਬਾਰ ਕਹਿੰਦਾ ਸੀ ਤਾਂ ਉਹ ਕੈਨੇਡਾ ਆ ਸਕੇ ਤਾਂ ਉਸਦੀ ਪਤਨੀ ਜਤਿੰਦਰ ਕੌਰ ਆਪਣੇ ਹੀ ਪਤੀ ਨੂੰ ਲਾਰੇ ਲਗਾਉਣ ਲੱਗ ਪਈ ਤਾਂ ਕੁਝ ਸਮੇਂ ਬਾਅਦ ਉਸ ਨੂੰ ਪਤਾ ਲੱਗਾ ਕਿ ਉਸਦੀ ਪਤਨੀ ਜਤਿੰਦਰ ਕੌਰ ਨੇ ਆਪਣੇ ਮਾਤਾ-ਪਿਤਾ ਦੇ ਨਾਲ ਰਲ ਮਿਲ ਕੇ ਤਲਾਕ ਲੈਣ ਦੇ ਲਈ ਵਿਦੇਸ਼ ਤੋਂ ਮੁਖਤਿਆਰਨਾਮਾ ਭੇਜ ਦਿੱਤਾ ਜਿਸ ਤੋਂ ਸਾਬਤ ਹੁੰਦਾ ਕਿ ਮੇਰੀ ਪਤਨੀ ਤੇ ਸੋਹਰੇ ਪਰਿਵਾਰ ਨਾਲ ਆਪਣੀ ਲੜਕੀ ਨੂੰ ਵਿਦੇਸ਼ ਭੇਜਣ ਦੇ ਲਈ ਮੇਰੇ ਨਾਲ 31 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਸੋ ਪੀੜਤ ਵੱਲੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨਾਲ ਹੀ ਪੀੜਦਾ ਆਖਣਾ ਹੈ ਕਿ ਉਸ ਦੀ ਪਤਨੀ ਨੇ ਜੋ ਉਸ ਦੇ ਨਾਲ ਧੋਖਾ ਕੀਤਾ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੈ ਜਿਹੜੀ ਕੀਤੀ ਜਾਵੇ। ਸਰ ਮੇਰਾ ਨਾਮ ਪ੍ਰਿੰਸਪਲ ਸਿੰਘ ਪਿੰਡ ਸ਼ੇਰੀਆਂ। ਮੇਰੀ ਮੈਰਿਜ 2018 ਹੋਈ ਸੀ। ਤੇ ਉਸ ਤੋਂ ਬਾਅਦ ਫਿਰ ਕੀ ਕੀ ਹੋਇਆ ਉਸ ਤੋਂ ਬਾਅਦ? ਸਰਸਤ ਬਾਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਅਦ ਸਰ ਉਹਦੀ ਫਾਇਲ ਲਗਵਾਈ ਮਤਲਬ ਕਹਿੰਦੇ ਆਇਲਰਸ ਕੀਤੀ ਸੀ ਕੁੜੀ ਨੂੰ ਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਰੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਨੀ ਕੁੜੀ ਤਾਂ ਵਿਆਹ ਕਰਵਾ ਤਾ ਅਸੀਂ ਸਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ ਤਾਂ ਉਹਦੇ ਬੈਂਡ ਘਟ ਸੀਗੇ ਤੇ ਉਹਨੂੰ ਫਿਰ ਤਿੰਨ ਵਾਰੀ ਆਇਲਰਸ ਕਰਾਈ ਅਸੀਂ ਆਪ ਉਹ ਤੇ ਫਿਰ ਜੰਗਸਰ ਦਾ ਕੈਨੇਡਾ ਦਾ ਵੀਜ਼ਾ ਆਇਆ ਤਾਂ ਉਸ ਤੋਂ ਬਾਅਦ ਹਨ ਪਾ ਲੱਗਾ ਕਿ ਸਿੰਗਲ ਦੀ ਫਾਇਲ ਆਈ ਹੋਈ ਹੈ ਕਿੰਨਾ ਕ ਖਰਚ ਆ ਗਿਆ ਸੀ ਜੇ ਲੋਨ ਵੀ ਲੁੱਟਾ ਹੋ ਤੁਹਾਡੇ ਦਾ ਸਰ ਹਾਂਜੀ ਸਰ ਅੱਧਾ ਕਿੱਲਾ ਮੇਰੀ ਪਹਿਲੀ ਵੇਗ ਗਈ ਤੇ ਉਸ ਤੋਂ ਬਾਅਦ ਸਾਰਾ ਜੀ ਵਿਆਹ ਤੇ ਪੈਸੇ ਚੱਕੇ ਸੀ ਗਏ ਤੇ ਤਕਰੀਬਨ 31 ਲੱਖ ਰੁਪਏ ਦਾ ਖਰਚਾ ਹੋ ਗਿਆ ਸੀ ਤੇ ਫਿਰ ਟੁੱਟੀ ਗੱਲਬਾਤ ਹੁੰਦੀ ਰਹੀ ਉਹ ਤੇ ਨਾ ਕੀ ਕਹਿੰਦੀ ਕੀ ਸੀ ਤੁਹਾਨੂੰ ਸਰ ਮੈਂ ਨਾ 6 ਮਹੀਨੇ ਬੜੀ ਗੱਲ ਕੀਤੀ ਬਾਹਰ ਜੇ ਕਰਨੀ ਉਸ ਤੋਂ ਬਾਅਦ ਥੋੜੀ ਗੱਲ ਲੱਗਨੀ ਘਟ ਘਟਦੀ ਹੁੰਦੀ ਮੇਰੇ ਨਾਲ ਨਾ ਮੈਂ ਨਾ ਫੋਨ ਕਰਦੀ ਸੀ ਨਾ ਮੈਂ ਵੀਡੀਓ ਕਾਲ ਨਾ ਮੈਸੇਜ ਦਾ ਜਵਾਬ ਦਿੰਦੀ ਸੀ ਮੈਨੂੰ ਬਲੌਕ ਕਰਕੇ ਰੱਖ ਦਿੱਤੀ ਸੀ ਤਲਾਕ ਕੋ ਤੇ ਕਾਗਜ਼ ਫੋਨ ਨੇ ਵੀ ਕਿਦਾਂ ਭੇਜੇ ਸਰ ਉਹਨੇ ਮੈਂ ਮੈਨੇਜਰੋ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗੀ ਮੇਰੇ ਨਾਲ ਮੈਸੇਜ ਤੇ ਮੈਨੂੰ ਕਿੰਨੀ ਮੈਨੂੰ ਫੋਨ ਨਾ ਕਰਿਆ ਕਰ ਤਾਂ ਫਿਰ ਸਰ ਉਹਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਲੜੀ ਕੇਸ ਲੜਨਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨੇ ਪਾਵਰ ਰੋਡਰ ਨਹੀਂ ਭੇਜੀ ਸੀ ਵੀ ਮੇਰੀ ਮੰਮੀ ਕੇਸ ਲੜੂਗੀ ਤੇ ਹੁਣ ਕੀ ਮੰਗ ਕਰਦੂ ਕੀ ਕਹਿਣਾ ਚਾਹੁੰਦੇ ਹਾਂ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਹਿਸਾਬ ਮਿਲੇ ਜੀ ਠੀਕ ਹੈ ਜੋ ਮੇਰਾ ਖਰਚਾ ਹੋਇਆ ਜੀ ਮੇਰਾ ਨੁਕਸਾਨ ਬਹੁਤ ਹੋਇਆ ਜੀ ਮੇਰਾ 5 ਸਾਲ ਖਰਾਬ ਹੋ ਗਿਆ ਜੀ ਮੇਰੇ ਮੈਂ ਇੱਥੇ ਬਹਿਲਾ ਬੈਠਾ ਜੀ ਆਪ ਬਾਹਰ ਕੈਨੇਡਾ ਜੀ ਤੇ ਮੈਨੂੰ ਇਨਸਾਨ ਮੇਰੇ ਵੱਤੋ ਜੋ ਕਾਰਜ ਬੰਦੀ ਹੈ ਸਰਕਾਰੀ ਜੋ ਵੀ ਕਾਰਜ ਬੰਦੀ ਤੇ ਕੀਤੀ ਹੈ ਇਹ ਗੱਲ। ਠੀਕ। ਮੇਰਾ ਨਾਮ ਗੁਲਜਾਰ ਸਿੰਘ ਆ ਜੀ ਮੈਂ ਐਕਸ ਆਰਮੀ ਆ ਤੇ ਸਾਡੇ ਜੁਆਇੰਟ ਫੈਮਿਲੀ ਆ ਜੀ ਇਹ ਸਾਡਾ ਪਿੰਡ ਛੇਰੀਆਂ ਜੀ ਤਹਿਸੀਲ ਸਮਰਵਾਲਾ ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਜੁਆਇੰਟ ਫੈਮਿਲੀ ਆ ਜੀ ਇਹ ਮੇਰੇ ਭਾਈ ਦਾ ਲੜਕਾ ਜੀ ਮੇਰਾ ਭਤੀਜਾ ਜੀ ਇਹਦੀ ਸ਼ਾਦੀ ਅਸੀਂ 2018 ਵਿੱਚ ਕੀਤੀ ਸੀ। ਉਸ ਤੋਂ ਬਾਅਦ ਉਹਨੇ ਐਲਸ ਕੀਤੀ ਸੀ ਪਹਿਲਾਂ ਉਹਦੇ ਕਾਜਾਂ ਦੇ ਉਹਦਾ ਮਤਲਬ ਨਹੀਂ ਸੀ ਲੱਗਾ ਕੈਨੇਡਾ ਦਾ ਉਸ ਤੋਂ ਬਾਅਦ ਅਸਟ੍ਰੇਲੀਆ ਦੀ ਫਾਈਲ ਲਾਈ ਉੱਥੇ ਰਿਫਿਊਜਲ ਆ ਗਈ ਉੱਥੇ ਸਾਨੂੰ ਖਰਚਾ ਭਰਨਾ ਪਿਆ ਉਸ ਤੋਂ ਬਾਅਦ ਫੇ ਕੈਨੇਡਾ ਦੀ ਫਾਈਲ ਲਾਈ ਉੱਥੇ ਰਿਫਿਊਜਲ ਆ ਗਈ ਉੱਥੇ ਸਾਡੇ ਪੈਸੇ ਕੁਝ ਕੱਟ ਕੇ ਆਏ ਸਸੇ ਉਹ ਵੀ ਸਾਨੂੰ ਖਰਚਾ ਭਰਨਾ ਪਿਆ ਜੀ ਉਸ ਤੋਂ ਬਾਅਦ ਉਹਨੂੰ ਤਿੰਨ ਵਾਰੀ ਸੀ ਐਲਸ ਕਰਾਈ ਤੀਜੀ ਵਾਰ ਇਹਦੇ ਬੈਂਡ ਆਏ ਇਹਨੂੰ ਫੇਰ ਬਾਹਰ ਭੇਜਤਾ ਜੀ 2.5 ਸਾਲ ਸਾਡੇ ਕੋਲ ਰਹਿ ਕੇ ਗਈ ਹੈ ਜੀ ਕਿਹੜੀ ਜਗ੍ਹਾ ਕੀ ਨਾਮ ਸੀ ਕੁੜੀ ਤੇ ਕੁੜੀ ਦਾ ਨਾਮ ਕੁੜੀ ਦਾ ਨਾਮ ਜੀ ਸੰਦਰ ਕੋਹਰਾ ਜੀ ਡੇੜੀ ਦਾ ਜਰਨੈਲ ਸਿੰਘ ਪਿੰਡ ਇਹਨਾਂ ਦਾ ਚਰਾਣਾ ਜੀ ਜ਼ਿਲ੍ਹਾ ਹਿਆਰ ਨਵਾਂ ਸ਼ਹਿਰ ਇਹਨਾਂ ਦਾ ਜੀ ਕਿਹੜੀ ਜਗ੍ਹਾ ਭੇਜਿਆ ਸੀ ਇਹਨੂੰ ਕੈਨੇਡਾ ਭੇਜਿਆ ਸੀ ਜੀ ਜੀ ਥੋੜਾ ਬਹੁਤ 2.5 ਤੱਕ ਆਇਆ ਇਹਦਾ ਸਾਰਾ ਖਰਚਾ ਸੀ ਟੋਟਲ 31 ਲੱਖ ਦੇ ਕਰੀਬ ਸਾਡਾ ਲੱਗਿਆ ਸੀ ਜੀ ਹੁਣ ਤੱਕ ਦਾ ਸਾਡਾ ਖਰਚਾ ਜੇ ਵਿਆਜ ਪਾ ਕੇ ਸਮਝੀਏ ਤਾਂ ਸਾਡਾ 50 ਲੱਖ ਦੇ ਕਰੀਬ ਪਹੁੰਚ ਚੁੱਕਿਆ ਹੈ ਜੀ ਆਸੀਂ ਵੀ ਕੁਝ ਜ਼ਮੀਨ ਵੇਚੀ ਜੀ ਕੁਝ ਪੈਸਾ ਵਿਆਜ ਚ ਚੁੱਕਿਆ ਕੁਝ ਲੋਨ ਵੀ ਲਿਆ ਜੀ ਇਸ ਤਰ੍ਹਾਂ ਉਸਨੂੰ ਅਸੀਂ ਬਾਹਰ ਭੇਜਿਆ ਜੀ ਹੁਣ ਸਾਨੂੰ ਹੁਣ ਸਾਡੇ ਕੋ ਢਾਈ ਸਾਲ ਇਥੇ ਰਹਿ ਕੇ ਗਈ ਜੀ ਪਹਿਲਾਂ ਸਾਡੇ ਨਾਲ ਠੀਕ ਗੱਲਬਾਤ ਕਰਦੀ ਰਹੀ ਉਸ ਤੋਂ ਬਾਅਦ ਇੱਕਦਮ ਸਾਡੇ ਨਾਲ ਗੱਲ ਕਰਨੀ ਉਹਨੇ ਬੰਦ ਕਰ ਦਿੱਤੀ ਆਪਣੇ ਮੰਮੀ ਡੈਡੀ ਦਾ ਉਹਨੂੰ ਆਪਣੇ ਕਾਜ ਭੇਜਤੇ ਵੀ ਮੇਰੇ ਮੰਮੀ ਡੈਡੀ ਕੇਸ ਲੜਨਗੇ ਮੈਨੂੰ ਤਲਾਕ ਚਾਹੀਦਾ ਇਸ ਤੇ ਅਸੀਂ ਐਸਐਸਪੀ ਸਾਹਿਬ ਨੂੰ ਅ ਐਪਲੀਕੇਸ਼ਨ ਦਿੱਤੀ ਉਹਨਾਂ ਨੇ ਮਾਰਕ ਬੀਐਸਪੀ ਸਾਹਿਬ ਨੂੰ ਕਰ ਦਿੱਤੀ ਈਐਸਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ ਮੈਨੂੰ ਤਲਾਕ ਚਾਹੀਦਾ ਪੋਸਟਪਾਰਟ ਡੀਐਸਪੀ ਨੂੰ ਫਾਈਲ ਜਿਹੜੀ ਵਾਪਸ ਐਸਐਸਪੀ ਸਾਹਿਬ ਕੋਲ ਗਈ ਸੀ ਐਸਐਸਪੀ ਸਾਹਿਬ ਨੇ ਉਹਨਾਂ ਤੇ ਮਤਲਬ ਪਰਚਾ ਦਰਜ ਕਰਤਾ ਜੀ ਅਸੀਂ ਕਿਹਦੇ ਉੱਤੇ ਪਰਚਾ ਦਰਜ ਕੀਤਾ ਪਰਚਾ ਜੀ ਕੁੜੀ ਦਾ ਪਰਚਾ ਹੋਇਆ ਜਤਿੰਦਰ ਕੌਰ ਤੇ ਉਹਦੇ ਡੈਡ ਦੀ ਜਰਨੈਲ ਸਿੰਘ ਤੇ ਉਹਦੀ ਮਾਂ ਤੇ ਬਲਵਿੰਦਰ ਕੌਰ ਤੇ ਜੀ ਕੀ ਮੰਗ ਕਰਦੇ ਹਾਂ ਅਸੀਂ ਮਾਂ ਹੀ ਕੰਮ ਕਰਦੇ ਹਾਂ ਸਾਨੂੰ ਇਨਸਾਮ ਫਿਲੇ ਜੀ ਅਸੀਂ ਇੰਨੇ ਪੈਸੇ ਲਾਏ ਹੋਏ ਨੇ ਜੀ ਸਾਡਾ ਬੇਟਾ ਘਰੇ ਬੈਠਾ ਜੀ ਉਹ ਰਾਹ ਨਾਲ ਬਾਹਰ ਬੈਠੀ ਆ ਜੀ ਗਵਰਨਮੈਂਟ ਤੋਂ ਇਹ ਮਨਜ਼ੂਰੀ ਕਰ ਦੇ ਜੀ ਸਾਨੂੰ ਸਾਡੀ ਸਨਮਾਈ ਹੋਵੇ ਅਨਸਾਨ ਇਨਸਾਮ ਮਿਲੇ ਜੀ ਗਾ ਤਾਂ ਇਹ ਜੇ ਕਿਸੇ ਦਾ ਹੋਰ ਨਾਂ ਹੈ। ਹਾਂਜੀ ਮੇਰਾ ਨਾਮ ਜਸਵਿੰਦਰ ਕੋਹੜਾ ਪਿੰਡ ਸ਼ੇਰੀਆ। ਹਾਂਜੀ 2018 ਚ ਵਿਆਹ ਕੀਤਾ ਸੀ। ਤੇ ਹਾਂਜੀ ਅਸੀਂ ਤੇ ਵੈਸੇ ਇੱਕੋ ਗੱਲ ਸੋਚੀ ਸੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ ਸਾਨੂੰ ਪਤਾ ਲੱਗਿਆ ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ ਗਰੀਬੀ ਬਹੁਤ ਸੀ। ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ ਚਲੋ ਸਾਡੀ ਇਹ ਵੀ ਧੀਆ ਵਾਂਗ ਅਸੀਂ ਵੇ ਆ ਕੇ ਲੈ ਕੇ ਜਾਣੀ ਚਲੋ ਇਹ ਵੀ ਸੈੱਟ ਹੋ ਜਾਣਗੇ ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ ਅਸੀਂ ਆਪਣੇ ਘਰ ਦਾ ਨਹੀਂ ਸੋਚਿਆ ਮੈਂ ਜਦੋਂ ਉਹਦੀ ਮੰਮੀ ਦੇਖੀ ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ ਮੈਂ ਕਿ ਚਲੋ ਕੋਈ ਗੱਲ ਨਹੀਂ ਚਲੋ ਸਾਡੇ ਤਾਂ ਹੋਰ ਕਮਾਲ ਵਾਲੇ ਨੇ ਇੱਕੋ ਹੀ ਭਾਈ ਭਰਾ ਸੀਗਾ ਉਹਦਾ ਉਹਦੀ ਡੈਥ ਹੋ ਚੁੱਕੀ ਸੀ ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ ਅਸੀਂ ਆਪ ਦੁੱਖ ਕੱਟ ਲਾਂਗੇ ਅਸੀਂ ਵਿਰਜਿ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ ਮੈਨੂੰ ਨਹੀਂ ਸੀ ਪਤਾ ਕਿ ਆਹ ਕੰਮ ਹੋਏਗਾ ਅੱਜ ਉਹ ਭਵੇਂ ਸੁਣੇਗੀ ਵੀ ਕਰੇ ਸੋਚੇਗੀ ਰੋਏਗੀ ਜ਼ਰੂਰ ਜਿੰਨਾ ਪਿਆਰ ਉਹਨੂੰ ਮੈਂ ਕੀਤਾ ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲਾਗ ਕੀਤਾ ਉਦੋਂ ਅਸੀਂ 10 ਰਾਤਾਂ 15 ਰਾਤਾਂ ਮੈਂ ਆਪਣੇ ਮੁੰਡੇ ਦੀ ਰੱਖੀ ਕੀਤੀ ਪੂਰੀ-ਪੂਰੀ ਰਾਤ ਜਾਗ ਕੇ ਇਹ ਕਹਿੰਦਾ ਸੀ ਮੈਂ ਖੁਦ ਕੁਝ ਕਰ ਲੈਣੀ ਮੰਮੀ ਮੈਂ ਨਹੀਂ ਰਹਿਣਾ ਹੈ ਕਿ ਇੱਕ ਦਿਨ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ 10 10 ਵਾਰੀ ਡਾਕਟਰ ਆਉਂਦੇ ਰਹੇ ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ ਪਰ ਸਾਡੇ ਕੋ ਮੁੰਡੇ ਦਾ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ ਪੁੱਤ ਐਦਾਂ ਕਹਿੰਦਾ ਮੈਂ ਮਰ ਜਾਣਾ ਕਹਿੰਦੀ ਸੀ ਮਰ ਜਵੇ ਕਹਿੰਦੀ ਮੈਂ ਕੀ ਕਰਾਂ ਮਰ ਜਵੇ ਅੱਗੋਂ ਐਦਾਂ ਬੋਲਦੀ ਸੀ ਅਸੀਂ ਤੇ ਇੰਨੇ ਕਿ ਚਾਵਾ ਨਾ ਸਾਡੇ ਪਿੰਡ ਤੋਂ ਆਂਡ ਗਵਾਂਡ ਤੋਂ ਰਿਸ਼ਤੇਦਾਰਾਂ ਤੋਂ ਜੇ ਮੈਂ ਕਹਿੰਨੀ ਮੈਂ ਸਾਰੇ ਇਕੱਠੇ ਕਰਨ ਲੱਗਾ ਨਾ ਢਾਈ ਸਾਲ ਚ ਦੇਖੋ ਵੀਡੀਓ ਦੇ ਘਰ ਦੇ ਵੀ ਦੇਖਣਗੇ ਸਾਰੇ ਦੇਖਣਗੇ ਢਾਈ ਸਾਲ ਚ ਇੱਕ ਰੋਟੀ ਨਹੀਂ ਬਣਵਾਈ ਮੈਂ ਜਿਹੜੀ ਇੱਕ ਰੋਟੀ ਹੁੰਦੀ ਹੈ ਚਾਹ ਦਾ ਕੱਪ ਨਹੀਂ ਉਹਦਾ ਮੈਂ ਬਣਿਆ ਪੀਤਾ ਇੰਨੀ ਕਿ ਲੱਡਲੀ ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ ਤੇ ਗੋਦੀ ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ ਉਦੋਂ ਮੈਂ ਉਹਨੂੰ ਮੈਂ ਗੋਦੀ ਚ ਪਾ ਕੇ ਉਹਨੂੰ ਮੈਂ ਚਾ ਆਪ ਖੁਦ ਬਣਾ ਕੇ ਦੇਣੀ ਕੰਮ ਛੱਡ ਕੇ ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿਦੀ ਐ ਇੱਥੇ ਠੀਕ ਸੀ ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ 2.5 ਸਾਲ ਰਹੀ ਆ ਕਿਤੇ ਅੱਗੋਂ ਬੋਲੀ ਨਹੀਂ ਸੀ ਪਿਆਰ ਬੜਾ ਸੀ ਸਾਡਾ ਸੱਸ ਨੂੰ ਚ ਬਹੁਤ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ ਹੋਣ ਵੀ ਤਕਰੀਬਨ ਅੱਜ ਤੋਂ 6 ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ ਅਸੀਂ ਕਿਾ ਚਲ ਕੋਈ ਗੱਲ ਨਹੀਂ ਪੁੱਤ ਤੈਨੂੰ ਸਾਰਾ ਕੁਝ ਮaaf ਕੀਤਾ ਚਲੋ ਜੇ ਧੀ ਹੁੰਦੀ ਢੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ ਚਲ ਅਸੀਂ ਸਾਰਾ ਕੁਝ ਬਰਦਾਸ਼ਤ ਕੀਤਾ ਸੀ ਪਰ ਫੇਰ ਪਤਾ ਨਹੀਂ ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਝ ਹੋ ਜਾਂਦਾ ਸੀ ਬਲੌਕ ਕਰ ਜਾਂਦੀ ਸੀ ਸਾਨੂੰ ਹੋਣ ਕੀ ਫਿਰ ਉਹਨੇ ਤਲਾਕ ਦੇ ਕਾਗਜ਼ ਹਾਂਜੀ ਹੁਣ ਉਹਨੇ ਯਾਨੀ ਕਿ ਮੇਰੇ ਨਾਲ ਗੱਲ ਕਰਨੀ ਹੈ ਘੰਟਾ ਡੇਢ ਜਦੋਂ ਇੰਨੇ ਵਿੱਚ ਆ ਜਾਣਾ ਇਹਨੇ ਅੱਗੇ ਆ ਜਾਣਾ ਮੈਂ ਕਹਣਾ ਪ੍ਰਿੰਸ ਨਾਲ ਗੱਲ ਕਰ ਲੈ ਬਸ ਜਦ ਹੀ ਫੋਨ ਕੱਟ ਦੇਣਾ ਮੈਂ ਕੁਛ ਕਰਨਾ ਆ ਮੈਨੂੰ ਕੰਮ ਆ ਮੈਂ ਬਿਜੀ ਆ ਤੇ ਮੇਰੇ ਮਨ ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ ਮੈਂ ਫਿਰ ਵੀ ਕਦੇ ਮੱਥੇ ਵਟ ਨਹੀਂ ਸੀ ਪਾਇਆ ਮੈਂ ਫਿਰ ਵੀ ਉਹਨੂੰ ਇੰਨੇ ਕ ਪਿਆਰ ਨਾਲ ਜਦੋਂ ਉਹਦਾ ਫੋਨ ਆਉਣਾ ਮੈਂ ਸਾਰਾ ਕੰਮ ਛੱਡ ਕੇ ਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ ਮੈਂ ਕਦੇ ਕੰਮ ਦੀ ਪਰਵਾਹ ਨਾ 2-2 ਘੰਟੇ ਫੋਨ ਚੱਲਦਾ ਸੀ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ ਇੱਕ ਉਹਦਾ ਮਾਮਾ ਸੀਗਾ ਯਾਨੀ ਕਿ ਉਹਨੇ ਵਿੱਚ ਬਹੁਤ ਦਖਲ ਅੰਦਾਜ਼ੀ ਕੀਤੀ ਆ ਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ ਦੂਜੀ ਗੱਲ ਇਹ ਰਹੀ ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜੀ ਕੋਈ ਪਤਾ ਕਰ ਸਕਦਾ ਨਸ਼ਾ ਨਹੀਂ ਕੋਈ ਵੈਲ ਨਹੀਂ ਕੋਈ adda ਦੀ ਗੱਲ ਨਹੀਂ ਕੋਈ ਲੜਾਈ ਝਗੜੇ ਵਾਲਾ ਨਹੀਂ ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਾਈ ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮਾੜ ਮੋਟੀ ਗੱਲਬਾਤ ਕਰਨ ਲੱਗਾ ਹੈ ਇਹਦੇ ਸਦਮੇ 'ਚ ਇੰਨਾ ਕੁ ਸਦਮੇ 'ਚ ਸੀਗਾ ਅਸੀਂ ਨੂੰ ਛੱਡ ਕੇ 10 ਮਿੰਟ ਲਈ ਲੱਗ ਨਹੀਂ ਸੀ ਹੁੰਦੇ ਤੇ ਉਹਨੇ ਮੈਨੂੰ ਰਿਕਾਰਡਿੰਗ ਭੇਜੀ ਸੀ ਕਿ ਮੰਮੀ ਤੇ ਮੇਰੇ ਘਰ ਦੇ ਕੇਸ ਲੜਨਗੇ ਕਿ ਮੈਨੂੰ ਤਲਾਕ ਚਾਹੀਦਾ ਜੋ ਤੁਹਾਨੂੰ ਪ੍ਰਿੰਸ ਨੇ ਦੱਸਿਆ ਉਹ ਸਹੀ ਏ ਕਿ ਜਦੋਂ ਉਹਨੇ ਇਹ ਗੱਲ ਦੱਸੀ ਮੇਰੇ ਤਾਂ ਪੈਰਾਂ ਤੋਂ ਜ਼ਮੀਨ ਨਿਕਲ ਗਈ ਮੈਂ ਕਿਹਾ ਵੀ ਹੁਣ ਕੀ ਚੱਕਰ ਹੋਇਆ ਵੀ ਗੱਲ ਤਾਂ ਕੋਈ ਹੋਈ ਨਹੀਂ ਉਸ ਤੋਂ ਬਾਅਦ ਚ ਫਿਰ ਉਹਨੇ ਮੈਨੂੰ ਫੋਨ ਨਹੀਂ ਕੀਤਾ ਹੈਗਾ ਤੇ ਮੈਂ ਰਿਕਾਰਡਿੰਗਾਂ ਵਿੱਚ ਭੇਜਦੀ ਰਹੀ ਆ ਉਹਨੇ ਨਈ ਫੋਨ ਕੀਤਾ ਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਫੇਰ ਦੁਬਾਰਾ ਉਹੀ ਕੰਮ ਸਾਡੇ ਨਾਲ ਕਰੇਗੀ ਤੇ ਉਸ ਤੋਂ ਉਸ ਤੋਂ ਬਾਅਦ ਵਿੱਚ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ ਫਿਰ ਅਸੀਂ ਉਹਦੇ ਮੰਮੀ ਪਾਪਾ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਹਾਂ ਤੁਸੀਂ ਜੋ ਕਰਨਾ ਹੈ ਕਰ ਲਓ ਹਾਂਜੀ ਅਸੀਂ ਇਹੀ ਅਪੀਲ ਕਰਦੇ ਆ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ ਮੇਰਾ ਬੇਟਾ 5 ਸਾਲ ਤੋਂ ਘਰ ਹੈ ਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ ਜਿਹਦਾ ਬੱਚਾ ਘਰ ਫੇਰਦਾ ਪੈਸਾ ਵੀ ਲਾਇਆ ਸਾਰਾ ਕੁਝ ਕੀਤਾ ਤੇ ਅੱਜ ਮੇਰਾ ਬੱਚਾ ਘਰ ਸਾਬ ਦੇ ੱਤਕੇ ਖਾਂਦਾ ਫਿਰਦਾ ਇੱਕ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਐਦਾਂ ਬੈਠੇ ਹੋਈਏ ਲੋਕਾਂ ਦੀਆਂ ਗੱਲਾਂ ਕੁਛ ਤੇ ਮਤਲਬ ਕਿ ਕੁਛ ਮੈਂ ਬਹੁਤ ਦੁਖੀ ਹਾਂ ਮੈਂ ਇਹੀ ਗੱਲ ਕਹਿਨੀ ਹੈ ਕਿ ਜੇ ਮੇਰਾ ਪੁੱਤ ਨੂੰ ਜਿਵੇਂ ਤੜਫਾਇਆ ਐਵੇਂ ਉਹਦੇ ਨਾਲ ਵੀ ਹੋਣਾ ਚਾਹੀਦਾ ਇੱਕ ਤਰਖਾਸਤ ਮਾਨਜੁਗ ਐਸਐਸਪੀ ਖੰਨਾ ਜੀ ਦੇ ਪ੍ਰਿਤਪਾਲ ਸਿੰਘ ਛੇਰੀਆਂ ਨੇ एसएस पिसा ਜਿਹਦੇ ਦਿੱਤੀ ਸੀ ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ ਡੀਐ ਲੀਗਲ ਦੀ رائے ਤੋਂ ਬਾਅਦ ਇਹ ਪੜਚਾ ਦਰਜ ਹੋਇਆ 318 ਜੀਵਨ 2 ਤੇ 64 ਜੀਵਨ 2 ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ ਤੇ ਜਿਹਦੇ ਵਿੱਚ ਜਤਿੰਦਰ ਕੌਰ ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਵਰਕਫੈਬ ਦਰਜ ਹੋਇਆ ਸੀਗਾ ਜੀ ਇਹ ਦਿਆ ਹੋਇਆ ਸੀ ਜੀ ਸਾਲ 2018 ਦੇ ਵਿੱਚ ਆ ਹਸਬੰਡ ਵਾਈਫ ਤੇ ਲੜਕੀ ਆਇਲਟਸ ਦੋ ਤਿੰਨ ਵਾਰ ਆਇਲਟਸ ਕੀਤੀ ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ ਉੱਥੇ ਇਹਨਾਂ ਦਾ ਨਹੀਂ ਹੋਈ ਆਇਲਟਸ ਨਹੀਂ ਹੋਈ ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ ਉੱਥੇ ਨਹੀਂ ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ ਉਸ ਤੋਂ ਬਾਅਦ ਲੜਕੀ ਚਲੀ ਗਈ ਜੀ ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਬਣਾ ਕੀਤਾ ਸੀ ਤੇ 31 ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ ਇਹ 7 ਸਾਲ ਬਾਅਦ ਲੱਗਦੇ ਬਾ ਭੇਜਣ ਦੀ ਵੇਖੋ ਜੀ ਜੀ ਬਿਲਕੁਲ ਜੀ 7 ਸਾਲ ਹੋ ਚੁੱਕੇ ਆ 2018 ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ 2018 ਦੇ ਵਿੱਚ ਮੈਰਿਜ ਹੋਈ ਸੀ ਜੀ ਇਹਨਾਂ ਦੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੈ ਸਾਡੀ